ਉਹਦਾ ਖਾਣ ਪੀਣ ਦੀ ਆਈਟਮ ਚੱਲਦੀ ਆ ਆਪਣੀ ਜ਼ਿਆਦਾ ਤਾਂ, ਖਾਣ ਪੀਣ ਹੀ ਚੱਲਦਾ ਉਹਨਾਂ ਦਾ, ਖਾਣ ਪੀਣ ਹੀ ਚੱਲਦਾ ਉਹਨਾਂ ਦਾ। ਪਕੌੜੇ ਪੂੜੇ ਵਾਲਾ। ਹਾਂ ਹਾਂ।
ਇਹ 'ਚ ਗੰਨਾ ਲੱਗਦਾ ਜੀ, ਗੰਨਾ ਲਾ ਕੇ ਇੱਧਰ ਰਸ ਨਿਕਲਦਾ ਜੀ, ਉਹ ਰਸ ਇੱਧਰ ਆ ਜਾਂਦਾ ਜੀ। ਆਪਣਾ ਰਸ ਇਹਦੇ ਵਿੱਚ ਆ ਜਾਂਦਾ ਜੀ। ਇੱਥੋਂ ਅੱਗੇ ਰਸ ਆਪਣਾ ਪਾਈਪ ਰਾਹੀਂ, ਅਸੀਂ ਇਹ ਪਾਈਪ ਲੱਗੀ ਹੋਈ ਆ, ਪਹਿਲੇ ਕੜਾਹੇ 'ਚ ਆ ਜਾਂਦਾ ਜੀ ਰਸ ਆਪਣਾ। ਇੱਥੇ ਰਸ ਗਰਮ ਹੁੰਦਾ ਜੀ, ਗਰਮ ਹੋ ਕੇ ਉਦੋਂ ਬਾਅਦ ਆ ਤੀਜੇ ਆ ਦੂਜੇ ਕੜਾਹੇ 'ਚ ਆ ਜਾਂਦਾ ਜੀ। ਦੂਜੇ ਕੜਾਹੇ 'ਚ ਇਹਦੀ ਮੈਲ ਕੱਟੀ ਜਾਂਦੀ ਆ ਜੀ। ਇਹ 'ਚ ਮੈਲ ਸਾਰੀ ਆ ਜਿਹੜੀ ਇਹ ਨਿਕਲ ਜਾਂਦੀ ਆ। ਇਹ ਸਾਰੀ ਆਪਾਂ ਭਿੰਡੀ ਦੇ ਪਾਣੀ ਨਾਲ ਹੀ ਕੱਢਦੇ ਜੀ ਮੈਲ ਆਪਾਂ। ਆਹ ਭਿੰਡੀ ਦਾ ਪਾਣੀ ਆ ਜੀ, ਆਹ ਦੇਖੋ ਲੇਸਦਾਰ, ਕਿਸੇ ਤਰ੍ਹਾਂ ਦਾ ਕੋਈ ਆਪਾਂ ਮਸਾਲਾ ਨਹੀਂ ਪਾਉਂਦੇ ਇਹਦੇ ਵਿੱਚ ਮੈਲ ਕੱਟਣ ਵਾਸਤੇ ਹੀ, ਸਾਰਾ ਇਹਦੇ ਨਾਲ ਹੀ ਮੈਲ ਕੱਟਦੇ ਜੀ ਆਪਾਂ। ਅੱਗੇ ਆ ਤੀਜੇ ਕੜਾਹੇ 'ਚ ਆ ਕੇ ਆਪਣਾ ਤਿਆਰ ਹੋ ਜਾਂਦਾ ਜੀ ਇਹ। ਇਹ ਜਿਹਨੇ ਤਿਆਰ ਹੋਣੇ, ਜਿਵੇਂ ਅੱਗੇ ਮੰਨ ਕੇ ਚੱਲੋ ਜੀ ਖੋਆ ਆਪਾਂ ਹੁਣ ਕੱਢਦੇ ਆ ਦੁੱਧ ਦਾ, ਕੱਢ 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 ਕੇ ਉਦੋਂ ਬਾਅਦ ਰਸ ਦਾ ਗੁੜ ਤਿਆਰ ਬਣ ਜਾਣਾ। ਦੁੱਧ ਦਾ ਖੋਆ ਬਣਦਾ ਉੱਕਣੀ ਗੁੜ ਤਿਆਰ ਹੋ ਜਾਣਾ ਇਹਦੇ ਉੱਪਰ ਹੀ ਜਾ ਕੇ। ਅੱਗੇ ਉਧਰੋਂ ਬਾਅਦ ਬਾਅਦ ਗੰਢ 'ਚ ਵਗ ਜਾਣਾ ਜੀ। ਜੇ ਕੋਈ ਆਈਟਮ ਬਣਾਉਣੀ ਆਈਟਮ ਬਣ ਜਾਂਦੀ, ਉਹ ਇੱਧਰ ਆ ਜਾਂਦੀ ਆ, ਟਰੇਆਂ 'ਚ ਪੈ ਜਾਂਦੀ ਆ ਆਪਣੀ। ਜਿਵੇਂ ਹੁਣ ਗਾਜਰ ਪਾਕ ਬਣ ਰਿਹਾ, ਗਾਜਰ ਗੁੜ ਬਣ ਰਿਹਾ ਜੀ, ਉਹ ਟਰੇਆਂ 'ਚ ਇੱਧਰ ਸ਼ਿਫਟ ਹੋ ਜਾਊਗਾ ਜੀ। ਉਹ ਇੱਧਰੋਂ ਕੜਾਹੀ 'ਚ ਘੋਟ ਕੇ ਕਹਿੰਦਾ ਇੱਧਰ ਆ ਜਾਣਾ ਜੀ।
ਹਾਂਜੀ ਦੋਸਤੋ, ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਰਿਸ਼ੀਆਂ ਦੀ ਧਰਤੀ। ਪੰਜਾਬ ਦੀ ਧਰਤੀ ਦੀ ਰੰਗਤ ਪੂਰੀ ਦੁਨੀਆ ਨਾਲੋਂ ਵੱਖਰੀ ਹੈ, ਵਿਲੱਖਣ ਹੈ ਤੇ ਹਾਂ, ਹਰ ਤਰ੍ਹਾਂ ਦਾ ਮੌਸਮ ਇੱਥੇ ਆਉਂਦਾ ਹੈ। ਖਾਸ ਤੌਰ ਤੇ ਆਪਾਂ ਸਰਦੀ ਦੀ ਗੱਲ ਕਰੀਏ, ਸਰਦੀ ਦੇ ਮੌਸਮ ਵਿੱਚ ਜਿੱਥੇ ਵੱਖ-ਵੱਖ ਵਿਆਹਾਂ ਦੇ ਵਿੱਚ ਜਾਂ ਫਿਰ ਤਿਉਹਾਰਾਂ ਦੇ ਵਿੱਚ ਇੱਕ ਵੱਖਰੀ ਰੰਗਤ ਨਜ਼ਰ ਆਉਂਦੀ ਹੈ, ਵੱਖਰੀ ਰੌਣਕ ਨਜ਼ਰ ਆਉਂਦੀ ਹੈ, ਉੱਥੇ ਜਦ ਅੱਤ ਦੀ ਸਰਦੀ ਪੈ ਰਹੀ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਫੋਕਸ, ਕਾਫੀ ਧਿਆਨ ਸਾਡੇ ਲੋਕਾਂ ਦਾ ਸਾਡੇ ਪਰਿਵਾਰਾਂ ਦੀਆਂ ਖੁਰਾਕਾਂ ਤੇ ਹੁੰਦਾ ਹੈ। ਅਜਿਹਾ ਕੀ ਖਾਧਾ ਜਾਵੇ ਜਿਹੜਾ ਕਿ ਉਸ ਸਰਦੀ ਤੋਂ ਵੀ ਬਚਾਵੇ ਤੇ ਸਾਡੇ ਲਈ ਸਿਹਤਮੰਦ ਵੀ ਹੋਵੇ। ਇਸੇ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੇ ਪਿੰਡ ਪੁਰਾਣੇ ਵਿਰਸੇ 'ਚ ਮਿਲੀ ਉਸ ਖੁਰਾਕ ਦੇ ਵੱਲ ਧਿਆਨ ਕਰਦੇ ਨੇ, ਜਿਹੜੀ ਕਿ ਉਹਨਾਂ ਨੂੰ ਅੰਦਰੋਂ ਮਜ਼ਬੂਤ ਕਰਦੀ ਹੈ ਤੇ ਬਾਹਰੋਂ ਖੂਬਸੂਰਤ ਵੀ ਬਣਾਉਂਦੀ ਹੈ। ਅਜਿਹੀ ਖੁਰਾਕ ਦੀ ਗੱਲ ਕਰਦੇ ਹਾਂ, ਅਜਿਹੀ ਚੀਜ਼ ਦੀ ਗੱਲ ਕਰਦੇ ਹਾਂ, ਅਜਿਹਾ ਕੀ ਖਾਧਾ ਜਾਵੇ ਸਰਦੀਆਂ ਦੇ ਵਿੱਚ, ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਬਜ਼ੁਰਗਾਂ ਨੂੰ ਅਜਿਹਾ ਕੀ ਦਿੱਤਾ ਜਾਵੇ ਇਹਨਾਂ ਸਰਦੀਆਂ ਦੇ ਵਿੱਚ ਜਿਸ ਨਾਲ ਕਿ ਉਹਨਾਂ ਦੇ ਅੰਦਰੋਂ ਸਿਹਤ ਦੀ ਮਜ਼ਬੂਤੀ ਹੈ ਜਿਹੜੀ ਉਹ ਬਰਕਰਾਰ ਰਹੇ। ਇਸ ਦੇ ਨਾਲ ਹੀ ਜੋੜਦੇ ਹਾਂ ਆਪਾਂ ਪੰਜਾਬ ਦੀ ਧਰਤੀ ਦੇ ਨੌਜਵਾਨਾਂ ਦੇ ਮਿਹਨਤਕਸ਼ ਸੁਭਾਅ ਨੂੰ। ਇੱਥੋਂ ਦੇ ਲੋਕ ਜਿੱਥੇ ਕਿਤੇ ਵੀ ਗਏ, ਦੇਸ਼ ਵਿਦੇਸ਼ ਜਿੱਥੇ ਕਿਤੇ ਵੀ ਗਏ, ਉਹਨਾਂ ਨੇ ਆਪਣੀ ਮਿਹਨਤ ਦੇ ਸਦਕਾ ਉੱਥੇ ਬੁਲੰਦੀਆਂ ਹਾਸਲ ਕੀਤੀਆਂ, ਕਾਮਯਾਬੀ ਦੇ ਝੰਡੇ ਆ ਜਿਹੜੇ ਉਹ ਗੱਡੇ ਨੇ। ਪਰ ਹੁਣ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਨਵਾਂ ਜਿਸ ਤਰ੍ਹਾਂ ਦਾ ਹਾਈਵੇ ਦਾ ਜਾਲ ਵਿਛਦਾ ਜਾ ਰਿਹਾ, ਐਕਸਪ੍ਰੈਸ ਵੇ ਆ ਰਹੇ ਨੇ, ਭਾਰਤਮਾਲਾ ਪਰਿਯੋਜਨਾ ਦੇ ਤਹਿਤ ਵੱਡੇ ਵੱਡੇ ਪੁਲ, ਵੱਡੀਆਂ ਵੱਡੀਆਂ ਸੜਕਾਂ ਆ ਗਈਆਂ ਨੇ, ਤਾਂ ਉਸ ਨਾਲ ਵੱਡੇ ਵੱਡੇ ਰੋਜ਼ਗਾਰ ਦੀਆਂ ਸੰਭਾਵਨਾਵਾਂ ਵੀ ਪਹੁੰਚੀਆਂ ਨੇ। ਇਹਨਾਂ ਸੜਕਾਂ ਤੇ, ਇਹਨਾਂ ਹਾਈਵੇਜ਼ ਦੇ ਲਾਗੇ ਅਸੀਂ ਕਿਸ ਤਰ੍ਹਾਂ ਦੇ ਰੋਜ਼ਗਾਰ ਹੈ ਜਿਹੜੇ ਉਹ ਪੈਦਾ ਕਰ ਸਕਦੇ ਹਾਂ, ਸਾਡੇ ਪੰਜਾਬ ਦੇ ਨੌਜਵਾਨ ਕਿਸ ਤਰ੍ਹਾਂ ਦੇ ਰੋਜ਼ਗਾਰ ਲੈ ਕੇ ਆ ਸਕਦੇ ਨੇ, ਉਸ ਭਵਿੱਖ ਤੇ ਵੀ ਇੱਕ ਝਾਤ ਪਾਵਾਂਗੇ। ਸਾਡੇ ਨਾਲ ਇੱਕ ਨੌਜਵਾਨ ਹੈ, ਉਸ ਦੀ ਇੱਕ ਕਹਾਣੀ ਹੈ, ਉਸ ਦੀ ਕਾਮਯਾਬੀ ਤੱਕ ਆਪਾਂ ਪਹੁੰਚਦੇ ਹਾਂ। ਚੱਲਦੇ ਹਾਂ ਪਿੰਡ ਬੱਬਨਪੁਰ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ। ਆਪਣਾ ਅਸੀਂ ਗੁੜ ਬਣਾਉਣ ਦਾ ਕੰਮ ਕਰ ਰਹੇ ਹਾਂ, ਜੋ ਕਿ ਆਪਣੇ ਘਲਾੜ ਦਾ ਨਾਮ ਆ ਚਾਚਾ ਭਤੀਜਾ ਘਲਾੜ ਆ, ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ, ਨੇੜੇ ਤਾਲਾ ਹਵੇਲੀ ਹੋਟਲ, ਬਿਲਕੁਲ ਮੇਨ ਰੋਡ ਦੇ ਉੱਪਰ, ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਆ ਬਿਲਕੁਲ ਆਪਣੀ ਇਹ। ਆਪਾਂ ਨੇ ਦੋ ਹਜ਼ਾਰ ਅਠਾਰਾਂ ਉੱਨੀ ਸ਼ੁਰੂ ਕੀਤਾ ਜੀ। ਆਪਾਂ ਆਪਾਂ ਨੂੰ ਪੰਜ ਛੇ ਸਾਲ ਹੋ ਗਏ ਇਹ ਕੰਮ ਕਰਦੇ ਨੂੰ, ਗੁੜ ਬਣਾਉਣ ਦਾ ਕੰਮ ਕਰਦੇ ਨੂੰ ਜੀ, ਜੋ ਕਿ ਅਸੀਂ ਸਾਰਾ ਆਪਦਾ ਗੰਨਾ ਖੁਦ ਦਾ ਆਪ ਹੀ ਉਗਾਉਂਦੇ ਆ ਤੇ ਆਪ ਹੀ ਇੱਥੇ ਅਸੀਂ ਪ੍ਰੋਡਕਟ ਬਣਾ ਕੇ ਸੇਲ ਕਰਦੇ ਹਾਂ। ਹਾਂਜੀ, ਜਦੋਂ ਅਸੀਂ ਕੰਮ ਸ਼ੁਰੂ ਕਰਿਆ, ਪਹਿਲਾਂ ਮੰਨ ਕੇ ਚਲੋ ਅਸੀਂ ਗੰਨਾ ਖੁਦ ਦਾ ਸੀ ਆਪਣਾ ਘਰ ਦਾ ਦੀ, ਚਲੋ ਅਸੀਂ ਘਰ ਦਾ ਹੋਣ ਕਰਕੇ ਗੰਨਾ ਆਮ ਵੀ ਅਸੀਂ ਅੱਗੇ ਲਾਗੇ ਛਾਗੇ ਦੇਖੇ ਵੀ ਚਲੋ ਆਪਾਂ ਕੋਈ ਕੰਮ ਸ਼ੁਰੂ ਕਰੀਏ ਜੀ। ਭਤੀਜਾ ਮੇਰਾ ਸੀਗਾ, ਉਹ ਕਹਿੰਦਾ ਵੀ ਚਲੋ ਆਪਾਂ ਕੰਮ ਕੋਈ ਨਾ ਕੋਈ ਕੰਮ ਸ਼ੁਰੂ ਕਰੀਏ, ਜਾਂ ਬਾਹਰ ਅੰਦਰ ਜਾਂਦੇ ਆ ਲੋਕ, ਦੇਸਾਂ ਵਿਦੇਸਾਂ ਜਾ ਰਹੇ ਨੇ, ਵੀ ਕਿਉਂ ਨਾ ਆਪਾਂ ਇੱਥੇ ਕੋਈ ਕੰਮ ਦੇਖ ਲਈਏ, ਇੰਨਾ ਵੀਹ ਵੀਹ ਲੱਖ ਰੁਪਈਆ ਲਾ ਕੇ ਵੀ ਉੱਥੇ ਜਾ ਕੇ ਵੀ ਆਪਾਂ ਕਰਨੀ ਆ ਨੌਕਰੀ ਆ ਜੀ, ਮਿਹਨਤ ਕਰਨੀ ਆ, ਉਹੀ ਮਿਹਨਤ ਉਰੇ ਕਰਕੇ ਆਪਾਂ ਕਿਉਂ ਨਾ ਇੱਥੇ ਆਪਣੀ ਅਲੱਗ ਪਹਿਚਾਣ ਬਣਾਈਏ। ਚਲੋ ਆਪਸ ਵਿੱਚ ਪੰਜਾਬ ਰਿਲੇ ਆਪਣਾ ਪਰਿਵਾਰਕ ਰਿਲੇਸ਼ਨ ਆ ਜੀ, ਆਪਣਾ ਚਾਚਾ ਭਤੀਜਾ ਨਾਮ ਤੇ ਅਸੀਂ ਤਾਂ ਅਸੀਂ ਘਲਾੜ ਦਾ ਨਾਮ ਚਾਚਾ ਭਤੀਜਾ ਰੱਖਿਆ। ਚਾਚੇ ਭਤੀਜੇ ਰਲ ਕੇ ਦੋਨਾਂ ਨੇ ਇਹ ਕੰਮ ਸ਼ੁਰੂ ਕੀਤਾ ਜੀ ਇਹ। ਤੇ ਉਸ ਤੋਂ ਬਾਅਦ ਅਸੀਂ ਅਠਾਰਾਂ ਉੱਨੀ ਦੇ ਵਿੱਚ ਟ੍ਰੇਨਿੰਗ ਲੈਤੀ ਪੀਏਯੂ ਲੁਧਿਆਣੇ ਰਾਹੀਂ। ਅਸੀਂ ਉੱਥੇ ਗਏ ਦੋਨੋਂ ਜਾਣੇ, ਉੱਥੇ ਜਾ ਕੇ ਟ੍ਰੇਨਿੰਗ ਲੈਤੀ, ਜਾਂਦੇ ਰਹੇ ਟ੍ਰੇਨਿੰਗ ਲੈ ਤੇ ਪੀਏਯੂ ਰਾਹੀਂ ਟ੍ਰੇਨਿੰਗ ਲੈ ਕੇ ਉਸ ਤੋਂ ਬਾਅਦ ਅਸੀਂ ਇਹ ਕੰਮ ਸਟਾਰਟ ਕਰਤਾ ਜੀ। ਅਸੀਂ ਸਾਰਾ ਜੋ ਆਪਣਾ ਜਿੰਨਾ ਵੀ ਸਮਾਨ ਸੀ ਇਕੱਠਾ ਕੀਤਾ। ਚਲੋ ਪਹਿਲੇ ਸਾਲ ਅਸੀਂ ਸਟਾਰਟ ਕੀਤਾ, ਹੌਲੀ ਹੌਲੀ ਅੱਗੇ ਸਾਨੂੰ ਪਤਾ ਚੱਲਦਾ ਰਿਹਾ। ਸਾਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਸੰਗਰੂਰ ਦਾ ਇਹਨਾਂ ਦੇ ਬਹੁਤ ਸਹਿਯੋਗ ਰਿਹਾ ਜੀ ਸਾਨੂੰ ਉੱਥੋਂ ਜੀ। ਉਹਨਾਂ ਨੇ ਵੀ ਸਾਨੂੰ ਅੱਗੇ ਰਸਤਾ ਦਿਖਾਉਂਦੇ ਗਏ ਸੀ। ਅਲੱਗ-ਅਲੱਗ ਪਹਿਲਾਂ ਕੁਛ ਕੁ ਆਈਟਮਾਂ ਤੋਂ ਸਟਾਰਟ ਕਰਿਆ ਕੰਮ, ਉਦੋਂ ਬਾਅਦ ਵਾਧਾ ਵਾਧਾ ਕੰਮ ਅੱਜ ਦੀ ਘੜੀ ਅਸੀਂ ਪੰਦਰਾਂ ਸੋਲਾਂ ਫਲੇਵਰ ਗੁੜ ਦੇ ਵਿੱਚ ਤਿਆਰ ਕਰਦੇ ਹਾਂ ਜੀ। ਹੁਣ ਵੀ ਚਾਹੇ ਜਿੰਨੇ ਮਰਜ਼ੀ ਕਰਵਾ ਲਓ, ਉਹਨੇ ਤਿਆਰ ਕਰ ਸਕਦੇ ਹਾਂ ਆਪਾਂ ਗੁੜ ਦੇ ਵਿੱਚ ਜੀ। ਸਾਰਾ ਔਰਗੈਨਿਕ ਤਰੀਕੇ ਨਾਲ ਹੀ ਕਰਦੇ ਹਾਂ, ਕਿਸੇ ਤਰ੍ਹਾਂ ਕੈਮੀਕਲ ਦੀ ਮਸਾਲਾ ਨਹੀਂ, ਕੋਈ ਚੀਨੀ ਨਹੀਂ, ਪਿਓਰ ਹੁੰਦਾ ਆਪਣੇ ਹੰਡਰਡ ਪਰਸੈਂਟ ਗੁੜ ਜੀ ਬਿਲਕੁਲ, ਜੋ ਕਿ ਅਸੀਂ ਇਕੱਠੇ ਨੇ ਰਲ ਕੇ ਕੰਮ ਸਟਾਰਟ ਕੀਤਾ ਜੀ ਆਪਾਂ ਨੇ। ਗੁੜ ਸ਼ੱਕਰ ਜੋ ਵੀ ਆਪਾਂ ਤਿਆਰ ਕਰਦੇ ਹਾਂ, ਔਰਗੈਨਿਕ ਤਰੀਕੇ ਨਾਲ ਹੀ ਤਿਆਰ ਕਰਦੇ ਹਾਂ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਦੀ ਮਸਾਲਾ ਨਹੀਂ, ਕੋਈ ਚੀਨੀ ਨਹੀਂ, ਪਿਓਰ ਔਰਗੈਨਿਕ ਹੀ ਤਿਆਰ ਕਰਦੇ ਹਾਂ ਅਸੀਂ। ਪ੍ਰੋਸੈਸ ਐ ਜੀ, ਕਿਸੇ ਤਰ੍ਹਾਂ ਦੇ ਇਹਦੇ ਵਿੱਚ ਅਸੀਂ ਭਿੰਡੀ ਨਾਲ ਮੈਲ ਕੱਟਦੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਯੂਜ਼ ਕਰਦੇ। ਕੱਲਾ ਸ਼ੱਕਰ ਤੇ ਮਿੱਠਾ ਸੋਡਾ ਪੈਂਦਾ, ਉਹ ਵੀ ਬੰਦਾ ਆਪ ਨਾਲ ਲੈ ਆਵੇ, ਕੋਈ ਸਾਨੂੰ ਦਿੱਕਤ ਨਹੀਂ ਹੈਗੀ ਉਹਦੇ ਵਿੱਚ ਜੀ। ਗੁੜ ਦੇ ਵਿੱਚ ਕੁਝ ਵੀ ਨਹੀਂ ਪੈਂਦਾ ਜੀ।
ਗੰਨਾ ਆਪਣੇ ਦਸ ਬਾਰਾਂ ਏਕੜ ਗੰਨਾ ਹੁੰਦਾ ਜੀ ਆਪਣੇ ਲਵੇ ਸਾਰਾ, ਜੋ ਕਿ ਅਸੀਂ ਇੱਥੇ ਹੀ ਬਣਾ ਕੇ ਗੁੜ ਬਣਾ ਕੇ ਇੱਥੇ ਹੀ ਵੇਚਦੇ ਹਾਂ, ਇੱਥੇ ਪ੍ਰੋਡਕਟ ਬਣਾ ਕੇ ਇੱਥੇ ਸੇਲ ਕਰਦੇ ਹਾਂ ਅਸੀਂ ਸਾਰਾ ਜੀ। ਤੇ ਬਾਕੀ ਹੁਣ ਮੰਨ ਕੇ ਚਲੋ ਜੀ ਮਿੱਲਾਂ ਦਾ ਬਹੁਤ ਬੁਰਾ ਹਾਲ ਆ ਜੀ, ਮਿੱਲਾਂ 'ਚੋਂ ਪੈਸੇ ਨਹੀਂ ਮਿਲ ਰਹੇ, ਮਿੱਲਾਂ ਬੰਦ ਪਈਆਂ ਨੇ ਜੀ। ਉਹਦੇ ਕਰਕੇ ਅਸੀਂ ਕਿਉਂ ਨਾ ਵੀ ਆਪਣਾ ਅਲੱਗ ਕੰਮ ਸ਼ੁਰੂ ਕੀਤਾ ਵੀ ਚਲੋ ਨਾ ਤਾਂ ਆਪਣੀ ਅਲੱਗ ਪਹਿਚਾਣ ਹੋ ਜਾਂਦੀ ਆ ਤੇ ਨਾਲ ਹੀ ਆਪਣਾ ਚਲੋ ਆਪਦਾ ਨਾਮ ਬਣੂਗਾ ਤੇ ਆਪਣੀ ਸਮੇਂ ਸਿਰ ਫਸਲ ਨਿਪਟ ਜਾਂਦੀ ਆ ਤੇ ਸਮੇਂ ਸਿਰ ਉਦੋਂ ਦੁੱਗਣੀ ਅਸੀਂ ਕਮਾਈ ਵੀ ਕਰ ਲੈਂਦੇ ਹਾਂ ਮਿੱਲ ਦੇ ਨਾਲੋਂ ਤਾਂ ਜੀ। ਮੰਨ ਕੇ ਚਲੋ ਪਹਿਲਾਂ ਸਾਨੂੰ ਐਂ ਸੀ ਚਲੋ ਅੱਜ ਕੱਲ੍ਹ ਲੋਕ ਬਹੁਤ ਬੱਚੇ ਨੌਜਵਾਨ ਪੀੜ੍ਹੀ ਨੂੰ ਬਸ ਲਾਗਤ ਲੱਗੀ ਹੋਈ ਵੀ ਅਸੀਂ ਬਾਹਰ ਜਾਣਾ ਬਾਹਰ ਜਾਣਾ। ਜੇ ਆਪਾਂ ਬਾਹਰ ਦਾ ਕੋਈ ਦਿੱਕ ਉਹ ਵੀ ਨਹੀਂ ਹੈਗਾ ਜੀ, ਕੰਮ ਤਾਂ ਇੱਥੇ ਹੀ ਬਹੁਤ ਹੈ ਜੀ ਆਪਾਂ ਨੂੰ। ਜੇ ਆਪਾਂ ਉਰੇ ਕੋਈ ਰੁਜ਼ਗਾਰ ਕਰੀਏ, ਉਰੇ ਆਪਾਂ ਨੂੰ ਕੋਈ ਘਾਟ ਨਹੀਂ ਹੈਗੀ ਆਪਣੇ ਪੰਜਾਬ ਦੇ ਵਿੱਚ ਜੀ। ਬਸ ਇੱਕ ਬਸ ਉੱਥੇ ਵੀ ਜਾ ਕੇ ਆਪਾਂ ਗੁਲਾਮੀ ਕਰਨੀ ਆ, ਨੌਕਰੀ ਤਾਂ ਉੱਥੇ ਵੀ ਕਰਨੀ ਆ, ਕੰਮ ਤਾਂ ਉੱਥੇ ਵੀ ਕਰਨਾ ਪਊ, ਮਿਹਨਤ ਤਾਂ ਉੱਥੇ ਕਰਨੀ ਆ। ਜੇ ਉਹੀ ਮਿਹਨਤ ਆਪਾਂ ਉਰੇ ਕਰ ਲਈਏ, ਉਰੇ ਆਪਦੀ ਖੁਦ ਹੀ ਆਪਣਾ ਸਭ ਕੁਛ। ਲੋਕ ਐਡੇ ਐਡੇ ਜ਼ਮੀਨ ਜਾਇਦਾਦ ਵਾਲੇ ਬਾਹਰ ਜਾ ਰਹੇ ਨੇਗੇ, ਉੱਥੇ ਜਾ ਕੇ ਗੁਲਾਮੀ ਕਰ ਰਹੇ ਨੇ। ਕਿਉਂ ਨਾ ਉਰੇ ਆਪਦਾ ਕੋਈ ਕੰਮ ਕਰਨ, ਆਪਣੇ ਪੰਜਾਬ ਦੇ ਵਿੱਚ ਆਪਣੀ ਅਲੱਗ ਪਹਿਚਾਣ ਬਣਾਉਣ ਇੱਥੇ ਆਪਣੀ ਜੀ। ਅਸੀਂ ਸ਼ੁਰੂ ਦੇ ਵਿੱਚ ਕੰਮ ਸ਼ੁਰੂ ਕਰਿਆ ਜਦੋਂ ਅਸੀਂ ਆਪਾਂ ਅਠਾਰਾਂ ਉੱਨੀ ਦੇ ਵਿੱਚ ਜੀ, ਇਹ ਮੰਨ ਕੇ ਚੱਲੋ ਜੀ ਸਟਾਰਟਿੰਗ ਤਾਂ ਅਸੀਂ ਥੋੜ੍ਹੇ ਤੋਂ ਕਰੀ, ਜਿਉਂ ਜਿਉਂ ਅੱਗੇ ਸਾਨੂੰ ਰਿਸਪੌਂਸ ਮਿਲਦਾ ਰਿਹਾ, ਜਿਉਂ ਅਸੀਂ ਕੰਮ ਵਧਾਉਂਦੇ ਗਏ ਜੀ। ਮੰਨ ਕੇ ਚੱਲੋ ਦੋ ਚਾਰ ਲੱਖ ਤੋਂ ਇਹ ਸਟਾਰਟਿੰਗ ਹੋ ਜਾਂਦੀ ਆ, ਕਿਤੋਂ ਵੀ ਛੋਟੇ ਪ੍ਰੋਜੈਕਟ ਤੋਂ ਵੀ ਕਰ ਲਓ, ਛੋਟਾ ਵੀ ਹੋ ਜੂ, ਪੈਸਾ ਜਿੰਨੀ ਮਰਜ਼ੀ ਲਾਗਤ ਨਾਲ ਕਰ ਸਕਦੇ ਉਹਨਾਂ ਹੋ ਹੋ ਜੂ ਸੈਟਿੰਗ ਦਾ ਇਹਦੀ ਜੀ ਆਪਣੀ। ਜਿਉਂ ਜਿਉਂ ਅੱਗੇ ਸਾਨੂੰ ਰਿਸਪੌਂਸ ਮਿਲਿਆ, ਕੰਮ ਵੱਧਦਾ ਰਿਹਾ, ਜਿਉਂ ਅਸੀਂ ਅੱਗੇ ਵਧਾਉਂਦੇ ਰਹੇ ਜੀ ਇਹਨੂੰ ਕੰਮ ਨੂੰ ਆਪਣੇ। ਕਿਉਂਕਿ ਕੋਈ ਵੀ ਕੰਮ ਸ਼ੁਰੂ ਕਰਦੇ ਆ ਪਹਿਲਾਂ ਆਪਾਂ ਨੂੰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਆ ਵੀ ਕਿੱਦਾਂ ਕੀ ਆ ਸਿਸਟਮ ਕਿੱਦਾਂ। ਹੁਣ ਜੇ ਆਪਾਂ ਪਹਿਲੇ ਸ਼ੁਰੂ 'ਚ ਕੰਮ 'ਚ ਵੜ ਜਾਈਏ, ਆਪਾਂ ਨੂੰ ਪਤਾ ਹੀ ਨਹੀਂ, ਉਹਦੇ ਵਾਸਤੇ ਆਪਾਂ ਉਹ ਕੰਮ ਕਰ ਨਹੀਂ ਸਕਦੇ ਜੀ ਤੇ ਆਪਾਂ ਉਹਦੇ ਵਿੱਚ ਘੱਟ ਹੀ ਖਾਵਾਂਗੇ। ਥੋੜ੍ਹਾ ਜਿਹਾ ਆਪਾਂ ਨੂੰ ਇਹ ਕੰਮ ਦੇ ਵਿੱਚ ਪਤਾ ਹੋਵੇ ਵੀ ਆਪਾਂ ਕੀ ਸਿਸਟਮ ਆਇਆ। ਹੁਣ ਮੰਨ ਕੇ ਚਲੋ ਅਸੀਂ ਪੀ ਏ ਯੂ ਲੁਧਿਆਣੇ ਟ੍ਰੇਨਿੰਗ ਦਿੱਤੀ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਦਾਂ ਗੁੜ ਬਣਦਾ, ਵੀ ਆਹ ਵੈਰਾਈਟੀ ਚਾਹੀਦੀ ਆਪਾਂ ਨੂੰ ਗੰਨੇ ਦੀ, ਜਿਵੇਂ ਸਾਡੀ ਗੰਨੇ ਦੀ ਆਹ ਵੈਰਾਈਟੀ ਬੀਜੀ ਹੋਈ ਹੈ ਵੀ ਉਹ ਗੁੜ ਦੇ ਹਿਸਾਬ ਨਾਲ ਹੀ, ਜਿਵੇਂ ਵੀ ਆਹ ਵੈਰਾਈਟੀ ਦਾ ਗੁੜ ਬਣਨਾ ਉਹੀ ਵੈਰਾਈਟੀ ਬੀਜਦੇ ਆਪਾਂ, ਇਹ ਨਹੀਂ ਵੀ ਹਰੇਕ ਵੈਰਾਈਟੀ ਦਾ ਗੁੜ ਬਣ ਜਾਊਗਾ ਜੀ। ਉਹਦੇ ਲਈ ਸਪੈਸ਼ਲੀ ਚਾਹੀਦਾ ਵੈਰਾਈਟੀਆਂ ਗੁੜ ਦੇ ਖਾਤਰ ਵੀ ਜੀ। ਤੇ ਉਹਨਾਂ ਨੇ ਦੱਸਿਆ ਵੀ ਇੰਨੇ ਆਪਣੇ ਤਾਪਮਾਨ ਤੇ ਆ ਗੁੜ ਬਣਨਾ, ਇਹਦੇ ਸ਼ੱਕਰ ਬਣਨੀ ਆ, ਉਹਦੇ ਬਾਰੇ ਸਾਰੀ ਨੌਲੇਜ ਹੋਣੀ ਚਾਹੀਦੀ ਵੀ ਇੱਦਾਂ ਆਹ ਚੀਜ਼ ਸਾਰੀਆਂ ਦੀ ਸਾਨੂੰ ਪੂਰੀ ਟ੍ਰੇਨਿੰਗ ਦਿੱਤੀ ਉਹਨਾਂ ਨੇ ਲੁਧਿਆਣੇ। ਜਿਵੇਂ ਅਸੀਂ ਘਲਾੜੇ ਦਾ ਕੰਮ ਸ਼ੁਰੂ ਕਰਦੇ ਹਾਂ, ਪਹਿਲਾਂ ਤਾਂ ਆਪਾਂ ਨੂੰ ਮੰਨ ਕੇ ਚਲੋ ਮੇਨ ਤਾਂ ਹੀ ਆਪਣਾ ਜਗ੍ਹਾ ਦਾ ਹੋ ਗਿਆ ਜੀ, ਜਗ੍ਹਾ ਹੋ ਗਈ ਚਲੋ ਆਪਣੀ ਪ੍ਰੋਸੈਸਿੰਗ ਬਣਾਉਣ ਦਾ, ਜਿਵੇਂ ਆਪਣਾ ਜੁਗਾੜ ਜੋ ਵੀ ਲੱਗਿਆ ਹੋਇਆ, ਘਲਾੜ ਲੈ ਲਿਆ ਜਿਹੜਾ ਉਹ ਘਲਾੜੀ ਜਿਹਦੇ ਗੰਨਾ ਪਿੜਨਾ ਗਾ, ਅੱਗੇ ਕੜਾਹੇ ਲੱਗਦੇ ਆ ਇੱਕ, ਜਿਵੇਂ ਪਹਿਲਾਂ ਲੱਗਦਾ ਸੀ ਇੱਕ ਕੜਾਹੇ ਵਾਲਾ ਹੁੰਦਾ ਸੀਗਾ ਜੀ, ਹੁਣ ਤਿੰਨ ਕੜਾਹੇ ਲੱਗਣ ਲੱਗ ਗਏ, ਹੁਣ ਆਪਣੇ ਤਿੰਨ ਲੱਗੇ। ਉਹਦੇ ਨਾਲ ਐਂ ਲਾ ਲਓ ਪ੍ਰੋਟੈਕਸ਼ਨ ਦੇ ਹਿਸਾਬ ਨਾਲ ਜਿੰਨਾ ਵੱਧ ਕੰਮ ਵੱਧ ਕੰਮ ਜਿਹੜੀ ਚੱਲੀ ਜਾਂਦਾ, ਉਨੇ ਉਸ ਹਿਸਾਬ ਨਾਲ ਕੜਾਹੀ ਵੀ ਚਾਹੀਦੀ ਆਪਾਂ ਨੂੰ ਜੀ। ਉਹਦੇ ਵਿੱਚ ਲਾ ਪਕਾਵਤ ਵੱਧ ਹੋ ਜਾਂਦੀ ਹੈ, ਵੱਧ ਪੱਕਦਾ ਗੁੜ। ਜਿਵੇਂ ਪਹਿਲਾ ਕੜਾਹਾ ਉਹਦੇ ਵਿੱਚ ਅਸੀਂ ਪਾਉਣਾ ਰਸ, ਗਰਮ ਹੋ ਜਾਂਦਾ ਜੀ, ਅਗਲੇ 'ਚ ਮੈਲ ਕੱਟੀ ਜਾਂਦੀ ਆ, ਤੀਜੇ 'ਚ ਆ ਕੇ ਤਿਆਰ ਹੁੰਦਾ ਜੀ ਉਹ। ਉਸ ਹਿਸਾਬ ਨਾਲ ਵੱਧ ਜਾਂਦੀ ਪ੍ਰੋਡਕਸ਼ਨ ਨਿਕਲਦੀ ਆ ਸਾਡੀ ਉਹਦੇ ਵਿੱਚ ਜੀ। ਜੇ ਇੱਕ ਸਿੰਗਲ ਕੜਾਹਾ ਉਹਨਾਂ ਮਾਲ ਨਹੀਂ ਪੂਰਾ ਹੁੰਦਾ ਜੀ ਉਹਦੇ ਵਿੱਚ ਆਪਣਾ।
ਕਦੋਂ ਕੁ ਸ਼ੁਰੂ ਹੁੰਦਾ ਸੀਜ਼ਨ, ਕਦੋਂ ਤੱਕ ਚੱਲਦਾ ਜੀ?
ਸੀਜ਼ਨ ਮੰਨ ਕੇ ਚਲੋ ਗਿਆਰ੍ਹਵੇਂ ਮਹੀਨੇ ਸ਼ੁਰੂ ਹੋ ਜਾਂਦਾ ਜੀ ਆਪਣਾ, ਗਿਆਰ੍ਹਵੇਂ ਤੋਂ ਲੈ ਕੇ ਵਿਸਾਖੀ ਤੱਕ ਚੱਲਣੀ ਹੈ, ਅਪ੍ਰੈਲ ਤੱਕ ਜੀ ਆਪਣਾ। ਮੈਨ ਪਾਵਰ ਤਾਂ ਜਿੰਨੇ ਹੋਣ ਉਨੇ ਥੋੜ੍ਹੀ ਥੋੜ੍ਹੇ ਨੇ, ਕਿਉਂਕਿ ਸਾਡਾ ਪਰਿਵਾਰ ਵੀ ਖੁਦ ਅਸੀਂ ਆਪ ਕੰਮ ਕਰਦੇ ਹਾਂ, ਨਾਲ ਪੰਜ ਸੱਤ ਜਿਹੜੇ ਹੋਰ ਨੇ ਉਹਨਾਂ ਨੂੰ ਵੀ ਰੁਜ਼ਗਾਰ ਦੇ ਰੱਖਿਆ ਅੱਠ ਦਸ ਬੰਦਿਆਂ ਨੂੰ ਆਪਾਂ ਨੇ ਜੀ। ਬਹੁਤ ਜ਼ਿਆਦਾ ਬਹੁਤ ਰਿਸਪੌਂਸ ਮਿਲਦਾ ਜੀ, ਕਿਉਂਕਿ ਆਪਣੀ ਚੀਜ਼ ਪਿਓਰ ਹੋ ਜੀ, ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ, ਮਸਾਲਾ ਨਹੀਂ, ਕੋਈ ਚੀਨੀ ਨਹੀਂ। ਮੰਨ ਕੇ ਚਲੋ ਹੁਣ ਆ ਪਿੱਛੇ ਇੱਧਰ ਡਾਕਟਰ ਲਖਵੀਰ ਸਿੰਘ ਜੀ ਨੇ ਫੜਿਆ ਹੁਸ਼ਿਆਰਪੁਰ ਕੰਨੀ, ਦੇਖਿਆ ਜੀ ਤੁਸੀਂ ਸਿਸਟਮ ਕੀ ਚੱਲ ਰਿਹਾ ਜੀ ਉੱਥੇ। ਲਾ ਲਓ ਜੀ, ਇਹੋ ਜਿਹੇ ਕੈਮੀਕਲ ਪਾ ਰਹੇ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਉੱਧਰ ਯੂਪੀ ਕੰਨੀ ਆ ਕੇ ਬੈਠੇ ਨੇ, ਉਹਨਾਂ ਨੇ ਇੰਨਾ ਗੰਦ ਪਾ ਰੱਖਿਆ ਇੱਥੇ ਬਹੁਤ ਜ਼ਿਆਦਾ। ਅਸੀਂ ਆਪ ਕਹਿੰਦੇ ਵੀ ਸਕੰਜਾ ਕੱਸਣਾ ਚਾਹੀਦਾ ਤੇ ਸਭ ਦੇ ਸੈਂਪਲ ਜਿੰਨੇ ਵੀ ਘਲਾੜ ਨੇ ਸਭ ਦੇ ਸੈਂਪਲ ਲੈਣੇ ਚਾਹੀਦੇ ਜੀ। ਜਿਹਦਾ ਸੈਂਪਲ ਪਾਸ ਆ ਉਹਨੂੰ ਕੰਮ ਕਰਨ ਦੀ ਹਦਾਇਤ ਦਿੱਤੀ ਜਾਵੇ ਜੀ ਇੱਥੇ, ਕਿਉਂਕਿ ਇੰਨਾ ਇੰਨਾ ਗੰਦ ਪਾ ਰੱਖਿਆ ਬਹੁਤ ਜ਼ਿਆਦਾ। ਇਹੋ ਜਿਹੇ ਕੈਮੀਕਲ ਪੈਂਦੇ ਆ ਜਿਹਦੇ ਨਾਲ ਕੈਂਸਰ ਪੈਦਾ ਹੁੰਦਾ ਜੀ। ਇਹੋ ਜਿਹੀਆਂ ਬਿਮਾਰੀਆਂ, ਰੰਗ ਕੀ ਮਸਾਲੇ ਕੈਮੀਕਲ ਇਹੋ ਜਿਹੇ ਪਾ ਰਹੇ ਨੇ। ਚੀਨੀ ਚੀਨੀ ਵੀ ਕੈਮੀਕਲ ਹੈ। ਆਪਾਂ ਚੀਨੀ ਤੋਂ ਬਚ ਕੇ ਤਾਂ ਲੋਕ ਆਪਣੇ ਲਵੇ ਆਉਂਦੇ ਨੇ ਵੀ ਅਸੀਂ ਗੁੜ ਸ਼ੱਕਰ ਖਾਈਏ ਜੀ। ਚੀਨੀ ਨਾਲ ਲਾ ਲਓ ਜੀ ਸ਼ੂਗਰ ਉਹ ਹੁੰਦਾ ਜੀ। ਉਹ ਜਿਹੜੇ ਕੈਮੀਕਲ ਪੈਂਦੇ ਆ ਕੈਂਸਰ ਦੇ ਕਾਰਨ ਉਹੀ ਨੇ ਵੱਡੇ, ਇੰਨੀਆਂ ਬਿਮਾਰੀਆਂ ਲੱਗ ਪਈਆਂ ਲੋਕਾਂ ਨੂੰ। ਉਹ ਤੋਂ ਬਚਦੇ ਆਪਣੇ ਆਪਾਂ ਫੇਰ ਉਹਨੂੰ ਚੀਨੀ ਖਵਾ ਰਹੇ ਹਾਂ ਜੀ। ਉਧਰ ਐ ਲਓ ਜੀ ਇੰਨੇ ਛਾਪੇ ਪਏ ਆ, ਬਹੁਤ ਫੜੇ ਗਏ ਸੀ। ਆਪ ਕਹਿੰਦੇ ਵੀ ਹੁਣ ਜਿਵੇਂ ਆ ਯੂਪੀ ਤੋਂ ਬਾਹਰੋਂ ਵੀ ਬਾਅਦ ਚ ਟਰਾਲੀਆਂ ਵਾਲੇ ਵੇਚਣ ਆਉਂਦੇ ਆ, ਉਹ ਵੀ ਜਾਂਦੇ, ਉਹਨਾਂ ਨੂੰ ਫੜਨਾ ਚਾਹੀਦਾ ਜੀ। ਪਿੰਡਾਂ ਵਾਲੇ ਲੋਕਾਂ ਨੂੰ ਵੀ ਚਾਹੀਦਾ ਵੀ ਅਸੀਂ ਦੇਖੀਏ ਵੀ ਆਪਾਂ ਕਿਉਂ ਬਿਮਾਰੀ ਖਾ ਰਹੇ ਹਾਂ ਇੰਨੀ। ਇਹ ਗਾਹਕ ਤਾਂ ਹੀ ਮੰਨ ਕੇ ਚੱਲੋ ਵੀ ਆਪਣੇ ਦੇਸਾਂ ਵਿਦੇਸ਼ਾਂ 'ਚ ਵੀ ਆਪਾਂ ਗੁੜ ਭੇਜਤਾ ਜੀ ਆਪਣਾ, ਵੀ ਕੋਈ ਇਹੋ ਜਿਹਾ ਕੋਨਾ ਛੱਡੇ ਨਹੀਂ ਜਿੱਥੇ ਆਪਣਾ ਗੁੜ ਨਾ ਗਿਆ ਹੋਵੇ ਜੀ। ਬਾਹਰ ਜਿੰਨੇ ਦੇਸ਼ ਵਿਦੇਸ਼ ਸਾਰੇ ਉੱਥੇ ਗਿਆ ਜੀ ਆਪਣਾ ਲਵੇ ਲਾਉਣਾ, ਜਿੰਨਾ ਪੰਜਾਬ ਤਾਂ ਪੂਰਾ ਹੈਗੀ ਹੈਗਾ, ਕੋਈ ਦਿੱਕਤ ਨਹੀਂ ਉਹਦੇ 'ਚ ਆਪਣੇ ਜੀ। ਇਹ ਜਿਹਨੇ ਤਿਆਰ ਹੋਣੇ, ਜਿਵੇਂ ਅੱਗੇ ਮੰਨ ਕੇ ਚੱਲੋ ਵੀ ਖੋਆ ਆਪਾਂ ਹੁਣ ਕੱਢਦੇ ਆ ਦੁੱਧ ਦਾ, ਕੱਢ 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 ਕੇ ਉਦੋਂ ਬਾਅਦ ਰਸ ਦਾ ਗੁੜ ਤਿਆਰ ਬਣ ਜਾਣਾ। ਦੁੱਧ ਦਾ ਖੋਆ ਬਣਦਾ ਉੱਕਣੀ ਗੁੜ ਤਿਆਰ ਹੋ ਜਾਣਾ ਇਹਦੇ ਉੱਪਰ ਹੀ ਜਾ ਕੇ। ਅੱਗੇ ਉਧਰੋਂ ਬਾਅਦ ਬਾਅਦ ਗੰਡ ਚ ਵਗ ਜਾਣਾ ਜੀ। ਜੇ ਕੋਈ ਆਈਟਮ ਬਣਾਉਣੀ ਆਈਟਮ ਬਣ ਜਾਂਦੀ, ਉਹ ਇੱਧਰ ਆ ਜਾਂਦੀ ਆ, ਟਰੇਆਂ 'ਚ ਪੈ ਜਾਂਦੀ ਆ ਆਪਣੀ। ਜਿਵੇਂ ਹੁਣ ਗਾਜਰ ਪਾਕ ਬਣ ਰਿਹਾ, ਗਾਜਰ ਗੁੜ ਬਣ ਰਿਹਾ ਜੀ, ਉਹ ਟਰੇਆਂ 'ਚ ਇੱਧਰ ਸ਼ਿਫਟ ਹੋ ਜਾਊਗਾ ਜੀ। ਉਹ ਇੱਧਰੋਂ ਕੜਾਹੀ 'ਚ ਘੋਟ ਕੇ ਕਹਿੰਦਾ ਇੱਧਰ ਆ ਜਾਣਾ ਜੀ। ਜੇ ਗੁੜ ਸ਼ੱਕਰ ਵਗੈਰਾ ਉੱਧਰ ਗੰਡ 'ਚ ਵਗ ਜਾਂਦੀ ਆ। ਦੇਖੋ ਇਹਨਾਂ ਆਹ ਸ਼ੱਕਰ ਬਣੀ ਪਈ ਆ ਇੱਧਰ, ਆਹ ਸ਼ੱਕਰ ਆਈ ਬਣੀ ਹੋਈ, ਸ਼ੱਕਰ ਤਿਆਰ ਹੋਈ ਹੈ ਜੀ। ਸਾਰਾ ਆਪਣਾ ਸਫਾਈ ਨਾਲ ਕੰਮ ਆਈ, ਥੱਲੇ ਵੀ ਟਾਇਲ ਲੱਗੇ ਹੋਏ, ਕੋਈ ਮਿੱਟੀ ਵਗੈਰਾ ਕੋਈ ਹੋਰ ਨਾ ਇੱਧਰ ਹੋਵੇ, ਸਾਰਾ ਪੂਰਾ ਸਫਾਈ ਨਾਲ ਕੰਮ ਕੀਤਾ ਹੋਈ ਆਪਣਾ। ਜਿਵੇਂ ਗੁੜ ਦੇ ਵਿੱਚ ਮੰਨ ਕੇ ਚੱਲੋ ਜੀ ਆਪਾਂ ਇਹ ਸਿੰਪਲ ਗੁੜ ਹੋ ਗਿਆ, ਜਿਹੜੀਆਂ ਆਈਟਮਾਂ ਤਿਆਰ ਕਰਦੇ ਆ ਪੰਦਰਾਂ ਘੱਟੋ ਘੱਟ ਚੌਦਾਂ ਪੰਦਰਾਂ ਫਲੇਵਰ ਤਿਆਰ ਕਰਦੇ ਆ ਗੁੜ ਦੇ ਵਿੱਚ ਹੀ ਆਪਾਂ। ਜਿਵੇਂ ਸਿੰਪਲ ਗੁੜ ਹੋ ਗਿਆ ਜੀ, ਇਹ ਪਲੇਨ ਗੁੜ ਆ ਗਿਆ, ਇਹ ਸੌਂਫ ਵਾਲਾ ਗੁੜ ਹੋ ਗਿਆ ਜੀ, ਇਹ ਅੱਗੇ ਮੈਡੀਕੇਟਡ ਗੁੜ ਆ ਗਿਆ ਜੀ, ਇਹ ਇਹ ਮੈਡੀਕੇਟਡ ਗੁੜ ਆ ਜੀ। ਇਹਦੇ ਵਿੱਚ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਵੱਡੀ ਛੋਟੀ ਇਲਾਇਚੀ ਸਾਰਾ ਇਹਦੇ ਵਿੱਚ ਮਿਕਸ ਹੁੰਦਾ ਜੀ ਇਹਦੇ। ਜਿਵੇਂ ਬੈ ਵਾਸਤੇ, ਕਬਜ਼ ਵਾਸਤੇ, ਮੰਨ ਕੇ ਚਲੋ ਹਾਜ਼ਮੇ ਵਾਸਤੇ ਵਧੀਆ ਚੀਜ਼ ਹੈ ਜੀ ਇਹ। ਇਹ ਆ ਗਿਆ ਜੀ ਆਪਣਾ ਮੂੰਗਫਲੀ, ਸੌਂਫ, ਜਵੈਣ, ਨਾਰੀਅਲ ਸਾਰਾ ਮਿਕਸ ਟਿੱਕੀ ਹੈ ਜੀ ਇਹ ਆਪਣੀ।
ਅੱਗੇ ਤਿਲ ਦੀ ਟਿੱਕੀ ਆ ਗਈ, ਇਹ ਇਹ ਤਿਲ ਵਾਲਾ ਗੁੜ ਆ ਜੀ, ਇਹ ਤਿਲ ਗੁੜ ਜੀ। ਅੱਗੇ ਆਪਣਾ ਅਲਸੀ ਵਾਲਾ ਗੁੜ ਆ ਗਿਆ ਜੀ, ਇਹ ਅਲਸੀ ਦਾ ਗੁੜ ਆ ਜੀ, ਇਹ 'ਚ ਅਲਸੀ ਪਈ ਆ ਜੀ। ਬਾਕੀ ਇਹ ਸ਼ੱਕਰ ਆ ਗਈ ਦੇਸੀ, ਚਾਹ ਵਾਸਤੇ, ਚਾਹ 'ਚ ਪਾਓ, ਦੁੱਧ 'ਚ ਪਾਓ, ਜਿਵੇਂ ਮਰਜ਼ੀ ਵਾਲੀ ਦਿਓ, ਚਾਹ ਨਹੀਂ ਫਟੂ ਬਿਲਕੁਲ ਜੀ। ਜਿੰਨੀ ਮਰਜ਼ੀ ਚਾਹੇ ਦਸ ਵਾਲੀਆਂ ਦਿਓ, ਚਾਹ ਨਹੀਂ ਫਟੂ ਇਹਦੀ ਜੀ, ਗਰੰਟੀ ਹੈ ਇਹ ਚੀਜ਼ ਦੀ ਆਪਣੀ ਜੀ। ਤੇ ਬਾਕੀ ਮੰਨ ਕੇ ਚਲੋ ਵੀ ਆਂਵਲਾ ਕੈਂਡੀ ਹੋ ਗਈ ਜੀ, ਇਹ ਇਹ 'ਚ ਔਲਾ ਸੁਕਾ ਕੇ ਪੀਸ ਕੇ ਇਹਦੇ ਵਿੱਚ ਹੀ ਪਾਇਆ ਗੁੜ ਦੇ ਵਿੱਚ ਹੀ। ਤੇ ਇਹ ਵਾਰੀ ਨਾਰੀਅਲ ਸ਼ੱਕਰ ਹੋ ਗਈ, ਜਿਵੇਂ ਖਾਣਾ ਖਾਣ ਤੋਂ ਬਾਅਦ ਆਪਣਾ ਮਿੱਠਾ ਖਾਣ ਨੂੰ ਜੀ ਕਰਦਾ ਜੀ, ਇਹ ਨਾਰੀਅਲ ਸ਼ੱਕਰ ਆਈ ਇਹ। ਤੇ ਆਪਣਾ ਨਾਰੀਅਲ ਦੇ ਲੱਡੂ ਆ ਗਏ ਜੀ, ਗੁੜ ਦੇ ਵਿੱਚ ਹੀ ਬਣਾਏ ਹੋਏ ਨੇ, ਨਾਰੀਅਲ ਮੂੰਗਫਲੀ ਮਿਕਸ ਲੱਡੂ ਨੇ ਇਹ। ਇਹ ਅਲਸੀ ਦੀਆਂ ਪਿੰਨੀਆਂ ਆ ਗਈਆਂ, ਇਹ ਵੀ ਗੁੜ ਦੇ ਵਿੱਚ ਹੀ ਤਿਆਰ ਕੀਤੇ ਹੋਏ ਨੇ, ਜੋੜਾਂ ਦੇ ਦਰਦ ਵਾਸਤੇ, ਕੈਸਟਰੋਲ ਵਾਸਤੇ, ਤਾਕਤ ਵਾਸਤੇ ਵਧੀਆ ਚੀਜ਼ ਹੈ ਜੀ ਇਹ ਵੀ। ਇਹ ਆਪਣੇ ਤਿਲ ਦੇ ਲੱਡੂ ਹੋ ਗਏ ਜੀ ਇਹ। ਤੇ ਆਪਣਾ ਗੁੜ ਚਨਾ ਹੋ ਗਿਆ ਜੀ, ਛੋਲਿਆ ਗੁੜ ਦੇ ਗੁੜ ਦੇ ਵਿੱਚ ਹੀ ਪਿਓਰ ਗੁੜ ਲੱਗਿਆ ਹੋਇਆ ਇਹਨਾਂ ਨੂੰ। ਤੇ ਆਪਣੀ ਹਲਦੀ ਘਰ ਦੀ ਹੈ ਜੀ ਬਿਲਕੁਲ, ਇਹ ਆਪਾਂ ਦੇਸੀ ਹਲਦੀ ਜਿਵੇਂ ਆਮ ਆਪਾਂ ਬਾਜ਼ਾਰੋਂ ਲੈਂਦੇ, ਚਮਚ ਪਊ, ਅੱਧਾ ਚਮਚ ਹੀ ਪੈਣਾ ਜੀ ਇਹਦਾ। ਇਹ ਸ਼ੱਕਰ ਆ ਗਈ ਜੀ। ਇੱਕ ਗਾਜਰ ਗੁੜ ਹੋ ਗਿਆ ਜੀ, ਉਹ ਤਿਆਰ ਹੋ ਰਿਹਾ ਗੁੜ ਦਾ ਗਾਜਰ ਪਾਕ ਜੀ, ਉਹ ਵੀ ਤਿਆਰ ਹੋ ਰਿਹਾ ਜੀ ਆਪਣਾ। ਇਹ ਆਪਣਾ ਸਿਰਕਾ ਜੀ ਗੰਨੇ ਰਸ ਦਾ ਪਿਓਰ ਆਰਗੈਨਿਕ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਸਿੰਥੈਟਿਕ ਚੀਜ਼ ਤੋਂ ਤਿਆਰ ਕਰ, ਗੰਨੇ ਤੋਂ ਰਸ ਤੋਂ ਹੀ ਤਿਆਰ ਕੀਤਾ ਹੋਇਆ ਆਪਣਾ ਸਿਰਕਾ ਜੀ ਇਹ।
ਔਰ ਇਹਦਾ ਬਾਡੀ ਤੇ ਕੀ ਅਸਰ ਹੁੰਦਾ ਜੀ?
ਉਹ ਜੀ ਜੇ ਮੰਨ ਕੇ ਜਿਹੜਾ ਪਿਓਰ ਚੀਜ਼ ਹੈ, ਜਿਵੇਂ ਇਹਦਾ ਕਬਜ਼ ਵਾਸਤੇ ਹੋ ਗਿਆ, ਗੁੜ ਦੇ ਤਾਂ ਇੰਨੇ ਫਾਇਦੇ ਹੀ ਬਹੁਤ ਜ਼ਿਆਦੇ, ਖੂਨ ਸਾਫ਼ ਕਰਦਾ ਜੀ ਕਬਜ਼ ਵਾਸਤੇ, ਤੇ ਮੰਨ ਕੇ ਚਲੋ ਜੀ ਫਾਇਦੇ ਗਿਣਿਆ ਹੀ ਨਹੀਂ ਸਕਦੇ ਵੀ ਇੰਨੇ ਫਾਇਦੇ ਇਹਦੇ ਗੁੜ ਦੇ ਤਾਂ ਜੀ। ਚਮੜੀ ਸਾਫ਼ ਕਰਦਾ, ਆਪਣਾ ਚਿਹਰਾ ਸਾਫ਼ ਕਰਦਾ ਜੀ, ਬਹੁਤ ਗੁੜ ਦੇ ਫਾਇਦੇ। ਜਿਵੇਂ ਚੀਨੀ ਖਾਣਾ, ਚੀਨੀ ਦਾ ਕੈਮੀਕਲ ਆ ਜੀ, ਸਲਫਰ ਆ ਉਹਦੇ ਵਿੱਚ, ਹੱਡਾਂ ਨੂੰ ਝੋਰਦਾ, ਸ਼ੂਗਰ ਹੁੰਦਾ ਉਹਦੇ ਨਾਲ। ਚੀਨੀ ਤੋਂ ਤਾਂ ਕਿਤੇ ਸੌ ਗੁਣੇ ਵਧੀਆ ਚੀਜ਼ ਆ ਜੀ। ਹੁਣ ਅੱਗੇ ਅੱਗੇ ਕੰਮ ਸਾਡਾ ਚੱਲੂ ਜੀ, ਅੱਗੇ ਵਧਾ ਰਹੇ ਹਾਂ ਕੰਮ ਨੂੰ, ਦੇਖਾਂਗੇ ਜੋ ਵੀ ਹੋਊਗਾ ਜੀ ਆਪਣਾ, ਉਸ ਹਿਸਾਬ ਨਾਲ ਅਸੀਂ ਸਿਸਟਮ ਜਿਉਂ ਅੱਗੇ ਡਿਮਾਂਡ ਹੋਈ ਹੈ, ਜਦੋਂ ਗੁੜ ਆਈਟਮਾਂ ਵਧਾਈ ਜਾਂਦੇ ਹਾਂ ਤੇ ਕੰਮ ਵਧਾਈ ਜਾਂਦੇ ਜੀ।
ਸੋ ਦੋਸਤੋ, ਕੋਈ ਵੀ ਕਹਾਣੀ ਛੋਟੀ ਨਹੀਂ ਹੁੰਦੀ, ਆਪਣੇ ਆਪ ਵਿੱਚ ਇੱਕ ਸ਼ੁਰੂਆਤ ਹੁੰਦੀ ਹੈ ਤੇ ਉਸਨੇ ਆਪਣੇ ਵੱਡੇ ਮੁਕਾਮ ਤੇ ਪਹੁੰਚਣਾ ਹੁੰਦਾ। ਵੱਡੀ ਗੱਲ ਇਹ ਹੈ ਕਿ ਜਦੋਂ ਵੱਡੇ ਵੱਡੇ ਹਾਈਵੇ ਬਣ ਚੁੱਕੇ ਨੇ, ਉਹਨਾਂ ਦੇ ਕਿਨਾਰਿਆਂ ਤੇ ਅਸੀਂ ਕਿਹੜੇ ਕਿਹੜੇ ਪ੍ਰੋਜੈਕਟ ਲਗਾ ਸਕਦੇ ਹਾਂ, ਕਿਹੜੀਆਂ ਕਿਹੜੀਆਂ ਸ਼ੁਰੂਆਤਾਂ ਕਰ ਸਕਦੇ ਹਾਂ, ਉਹ ਆਪਣੇ ਆਪ ਵਿੱਚ ਹੋਰਨਾਂ ਲਈ ਵੀ ਮੋਟੀਵੇਸ਼ਨ ਹੈ। ਸੋ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਕਹਾਣੀਆਂ ਲੈ ਕੇ ਬੈਕ ਟੂ ਬੈਕ ਹਾਜ਼ਰ ਹੋਵਾਂਗੇ। ਆਪਣੇ ਦੋਸਤ ਪ੍ਰਿਤਪਾਲ ਮਹਾਰਾਣਾ ਨੂੰ ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।
ਉਹਦਾ ਖਾਣ ਪੀਣ ਦੀ ਆਈਟਮ ਚੱਲਦੀ ਆ ਆਪਣੀ ਜ਼ਿਆਦਾ ਤਾਂ, ਖਾਣ ਪੀਣ ਚੱਲਦਾ ਉਹਨਾਂ ਦਾ, ਖਾਣ ਪੀਣ ਚੱਲਦਾ ਉਹਨਾਂ ਦਾ ਜ਼ਿਆਦਾ। ਪਕੌੜੇ ਪੂੜੇ ਵਾਲੇ। ਹਾਂ ਹਾਂ।